ਸੋ ਇਸ ਦੇ ਨਾਲ ਹੀ ਕਿਸਾਨ ਆਗੂ ਜੰਗਵੀਰ ਸਿੰਘ ਚੌਹਾਨ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਚੌਹਾਨ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ ਜੀ। ਤੇ MSP ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਸੁਨੀਲ ਕੁਮਾਰ ਜਾਖੜ, ਪੰਜਾਬ ਬੀਜੇਪੀ ਪ੍ਰਧਾਨ, ਇਹ ਕਹਿ ਰਹੇ ਨੇ ਕਿ ਜੇਕਰ ਇਹ ਲੀਗਲਾਈਜੇਸ਼ਨ ਹੋ ਜਾਂਦੀ ਹੈ ਤਾਂ ਇਸ ਦਾ ਨੁਕਸਾਨ ਹੋਏਗਾ ਪੰਜਾਬ ਤੇ ਹਰਿਆਣਾ ਨੂੰ।
ਗੁਰਪ੍ਰੀਤ ਜੀ, ਮੈਨੂੰ ਤਾਂ ਸੁਨੀਲ ਜਾਖੜ ਸਾਹਿਬ ਦੀ ਸਮਝ ਨਹੀਂ ਆਉਂਦੀ ਪਈ। ਪੰਜਾਬ ਦੇ ਜਿੰਨੇ ਵੀ ਬੀਜੇਪੀ ਦੇ ਪ੍ਰਵਕਤਾ ਆ, ਇਹ ਦਿਨ ਪ੍ਰਤੀ ਦਿਨ ਨਵੇਂ ਨਵੇਂ ਬਿਆਨ ਦਿੰਦੇ ਆ। ਸੋ ਇਹ ਦੇਖ ਲਓ ਵੀ ਜਦੋਂ ਕਾਂਗਰਸ ਦੇ ਵਿੱਚ ਸੀਗੇ ਉਦੋਂ ਤਾਂ ਕਿਸਾਨਾਂ ਦੇ ਨਾਲ ਸੀ, ਅੰਦੋਲਨ ਦੇ ਨਾਲ ਸੀ। ਸੋ ਉਸ ਵੇਲੇ ਵੀ ਕਹਿੰਦੇ ਸੀਗੇ ਕਿ MSP ਦੀ ਗਾਰੰਟੀ ਕਾਨੂੰਨ ਬਣਾਇਆ ਜਾਵੇ, ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ, ਕਰਜ਼ਾ ਮਾਫ ਕੀਤਾ ਜਾਵੇ। ਸੋ ਅੱਜ ਇਹ ਬੀਜੇਪੀ ਦੇ ਵਿੱਚ ਚਲ ਗਏ ਤੇ ਅੱਜ ਇਹਨਾਂ ਦੀ ਬਿਆਨਬਾਜ਼ੀ ਦੇ ਵਿੱਚ ਫਰਕ ਪੈ ਗਿਆ। ਸੋ ਅਸਲ ਦੇ ਵਿੱਚ ਮੈਨੂੰ ਲੱਗਦਾ ਹੈ ਗੁਰਪ੍ਰੀਤ ਜੀ, ਇਹ ਚਾਹੁੰਦੇ ਆ ਕਿ ਪੰਜਾਬ ਦਾ ਕਿਸਾਨ ਵੀ ਗਰੀਬੜਾ ਜਿਹਾ ਹੋਵੇ, ਜਿਸ ਤਰ੍ਹਾਂ ਦੂਜੀਆਂ ਸਟੇਟਾਂ ਦੇ ਵਿੱਚ ਆ। ਤੁਹਾਨੂੰ ਪਤਾ ਹੋਣਾ ਕਿ ਪੰਜਾਬ ਹਰਿਆਣਾ ਦੇ ਵਿੱਚ ਝੋਨੇ ਤੇ ਕਣਕ ਦੀ MSP ਹੈਗੀ ਆ ਤੇ ਦੂਜੀਆਂ ਸਟੇਟਾਂ ਦੇ ਵਿੱਚ ਹੈ ਨਹੀਂ ਗੀ। ਮੰਡੀਕਰਨ ਬਿਲਕੁਲ ਖਤਮ ਹੋ ਚੁੱਕਾ। ਹੁਣ ਯੂਪੀ ਦੇ ਵਿੱਚ ਦੇਖਿਆ ਜਾਵੇ ਤੇ ਓਪਨ ਬਾਜ਼ਾਰ ਦੇ ਵਿੱਚ ਪੰਦਰਾਂ ਸੋਲਾਂ ਸੌ ਰੁਪਏ ਪ੍ਰਤੀ ਕੁਆਂਟਲ ਝੋਨਾ ਵਿਕਦਾ ਤੇ ਸਾਡੇ ਪੰਜਾਬ ਦੇ ਵਿੱਚ ਤੇਈ ਸੌ ਦਸ ਵੀਹ ਰੁਪਏ ਐਤਕੀ ਰੇਟ ਸੀਗਾ। ਸੋ ਕਹਿਣ ਤੋਂ ਭਾਵ ਇਹ ਕਿਤੇ ਨਾ ਕਿਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੀ ਜ਼ਮੀਨ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਦੇਣਾ ਚਾਹੁੰਦੇ ਆ, ਸਿੱਧੇ ਨਾਲ ਸਿੱਧੇ ਰੂਪ ਦੇ ਵਿੱਚ। ਆ ਦੇਖੋ, ਇਹਨਾਂ ਨੇ ਕੇਂਦਰ ਸਰਕਾਰ ਨੇ ਹੁਣ
ਚੌਹਾਨ ਸਾਹਿਬ, ਮੈਂ ਥੋੜ੍ਹਾ ਜਿਹਾ ਇੱਕ ਇਹਨੂੰ ਬਰੀਫ ਕਰ ਦਵਾਂ। ਜਿਹੜਾ ਜਿਹੜੀ ਜਾਖੜ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਹਰਿਆਣਾ ਵੀ ਖੇਤੀ ਪ੍ਰਧਾਨ ਸੂਬਾ ਹੈ, ਲੇਕਿਨ ਇੱਥੇ ਜਿਹੜੀਆਂ ਫਸਲਾਂ ਹੁੰਦੀਆਂ ਨੇ, ਜੇਕਰ ਉਹੀ ਜਿਹੜੀ ਆ ਸਾਰੇ ਮੁਲਕ ਭਰ ਦੇ ਵਿੱਚ ਹੋ ਜਾਏਗੀ, ਲੀਗਲਾਈਜੇਸ਼ਨ ਹੋ ਜਾਏਗੀ MSP ਦੀ ਕਾਨੂੰਨੀ ਗਰੰਟੀ, ਤਾਂ ਇਸ ਦੇ ਨਾਲ ਪੰਜਾਬ ਚੋਂ ਹੀ ਫਿਰ ਇਕੱਲਿਆਂ ਕਿਉਂ ਚੀਜ਼ਾਂ ਚੱਕੇਗੀ ਕੇਂਦਰ ਦੀ ਹਕੂਮਤ? ਉਹ ਤਾਂ ਸਾਰੇ ਪੂਰੇ ਮੁਲਕ ਭਰ ਦੇ ਵਿੱਚ ਉਹਨਾਂ ਨੂੰ ਦੇਖਣਾ ਪੈਣਾ। ਇਸ ਗੱਲ ਕਰਕੇ ਉਹਨਾਂ ਨੂੰ ਲੱਗ ਰਿਹਾ ਹੈ ਕਿ ਨੁਕਸਾਨ ਹੋ ਸਕਦਾ ਪੰਜਾਬ ਤੇ ਹਰਿਆਣੇ ਦਾ।
ਦੇਖੋ ਦੇਖੋ ਗੱਲ ਇਦਾਂ ਆ, ਇਹ ਕਣਕ ਝੋਨੇ ਤੇ MSP ਆ ਪੰਜਾਬ ਹਰਿਆਣਾ ਦੇ ਵਿੱਚ। ਹੁਣ ਦਾਲਾਂ ਤੇ ਜੇ ਮੂੰਗਫਲੀ ਦੀ ਗੱਲ ਕਰੀਏ, ਕਪਾਹ ਦੀ ਗੱਲ ਕਰੀਏ, ਤਿਲਹਨ ਪਦਾਰਥਾਂ ਦੀ ਗੱਲ ਕਰੀਏ, ਸਬਜ਼ੀਆਂ ਦੀ ਗੱਲ ਕਰੀਏ, ਗੰਨੇ ਦੀ ਗੱਲ ਕਰੀਏ, ਬਦਲ ਤੇ ਹੈ ਨਾ।
ਜੀ
ਅਸੀਂ ਨਹੀਂ ਚਾਹੁੰਦੇ ਕਿ ਕਣਕ ਝੋਨਾ ਹੀ ਅਸੀਂ ਬੀਜੀਏ, ਅਸੀਂ ਬਦਲ ਕੇ ਫਸਲਾਂ ਵੀ ਬੀਜ ਸਕਦੇ ਹਾਂ। ਪਰ ਕਿਤੇ ਨਾ ਕਿਤੇ ਸਾਡੀ ਮਜਬੂਰੀ ਬਣਦੀ ਆ ਕਿ ਜਿੱਥੇ ਨੀਵੇਂ ਇਲਾਕੇ ਆ, ਜਿੱਥੇ ਸੇਮ ਵਾਲੇ ਇਲਾਕੇ ਆ, ਉੱਥੇ ਸਾਨੂੰ ਜਿਹੜਾ ਆ ਝੋਨਾ ਲਾਉਣ ਵਾਸਤੇ ਮਜਬੂਰ ਹੋਣਾ ਪੈਂਦਾ। ਝੋਨਾ ਸਾਡੇ ਪੰਜਾਬ ਦੀ ਚਾਵਲ ਤੇ ਖੁਰਾਕ ਹੈ ਨੀ ਗੀ, ਸਾਡੇ ਤਾਂ ਨਾ ਮਾਤਰ ਇੱਥੇ ਚਾਵਲ ਜਿਹੜਾ ਵਰਤਿਆ ਜਾਂਦਾ ਹੈ, ਦੂਜੀਆਂ ਸਟੇਟਾਂ ਨੂੰ ਭੇਜਿਆ ਜਾਂਦਾ। ਸੋ ਅਸਲ MSP ਤੇ ਗਾਰੰਟੀ ਕਾਨੂੰਨ ਬਣਾਉਣ ਦੀ ਅਸਲ ਸਾਡੀ ਮਨਸ਼ਾ ਹੀ ਇਹ ਆ ਕਿ ਕਿਤੇ ਨਾ ਕਿਤੇ ਸਾਰੀਆਂ ਫਸਲਾਂ ਦੇ ਵਿੱਚ ਜਿਹੜੀ ਆ ਉਹ ਡਿਵਾਈਡ ਹੋ ਜਾਵੇ ਖੇਤੀ, ਤਾਂ ਕਿਤੇ ਨਾ ਕਿਤੇ ਜਿਹੜਾ ਕਿਸਾਨ ਬਚੂਗਾ।
ਯਾਨੀ ਕਿ ਡਾਇਵਰਸੀਫਿਕੇਸ਼ਨ ਦੀ ਜਿਹੜੀ ਹੈ ਗੱਲਬਾਤ ਹਮੇਸ਼ਾ ਕਿਸਾਨ ਕਰਦੇ ਨੇ, ਉਹਦਾ ਜ਼ਿਕਰ ਕਰ ਰਹੇ ਹੋ ਤੁਸੀਂ?
ਤਾਂ ਜਿਹੜੀ ਉਹ ਬਿਲਕੁਲ ਜੀ ਬਿਲਕੁਲ, ਉਹਦਾ ਉਹਦਾ ਜ਼ਿਕਰ ਕਰਦੇ। ਹੁਣ ਮੈਨੂੰ ਇੱਕ ਗੱਲ ਦੱਸੋ, ਸਾਡਾ ਦੁਆਬਾ ਤੇ ਮਾਝਾ ਪੰਜਾਬ ਦੇ ਵਿੱਚ ਜ਼ਿਆਦਾਤਰ ਗੰਨੇ ਦੀ ਕਾਸ਼ਤ ਕਰਦਾ ਜੀ, ਤੇ ਕਈ ਵਾਰ ਉਹ ਉਹਦੀ ਪੇਮੈਂਟ ਲੈਣ ਵਾਸਤੇ ਮਿੱਲਾਂ ਮੂਹਰੇ ਧਰਨੇ ਲਾਉਣੇ ਪੈਂਦੇ ਆ, ਉਹਦੀ ਸਬਸਿਡੀ ਲੈਣ ਵਾਸਤੇ ਸੜਕਾਂ ਘੇਰਨੀਆਂ ਪੈਂਦੀਆਂ, ਰੇਟ ਵਧਾਉਣ ਵਾਸਤੇ ਧਰਨੇ ਲਾਉਣੇ ਪੈਂਦੇ।
ਜੀ।
ਸਰਕਾਰ ਚਿੰਤਤ ਹੀ ਹੈ ਨਹੀਂ। ਸਰਕਾਰ ਬਦਲ ਵੱਲ ਨੂੰ ਕਿਸਾਨਾਂ ਨੂੰ ਭੇਜੇ, ਬਦਲ ਵਾਸਤੇ ਉਹਨਾਂ ਨੂੰ ਕੁਛ ਨਾ ਕੁਛ ਸਬਸਿਡੀ ਦੇਵੇ, ਬਦਲ ਵਾਸਤੇ ਕਿਸਾਨਾਂ ਨੂੰ ਪ੍ਰਮੋਟ ਕਰੇ। ਇਸ ਤਰ੍ਹਾਂ ਨਹੀਂ ਐਵੇਂ ਬਿਆਨਬਾਜ਼ੀਆਂ ਦੇ ਕੇ ਮੁਫਤਖੋਰੀਆਂ। ਹੁਣ ਮੈਨੂੰ ਇੱਕ ਗੱਲ ਦੱਸੋ, ਰਵਨੀਤ ਬਿੱਟੂ ਹੁਣੀ ਬਿਆਨ ਦਿੰਦੇ ਆ ਤੇ ਮੇਰੇ ਨਾਲ ਆ ਕੇ ਕਿਸਾਨ ਗੱਲ ਕਰ ਲੈਣ ਜੀ, ਬੈਠ ਕੇ ਗੱਲ ਕਰ ਲੈਣ। ਹੁਣ ਦੇਖੋ, ਕੇਂਦਰ ਸਰਕਾਰ ਨੇ ਚਿੱਠੀ ਭੇਜਣੀ ਹੁੰਦੀ ਹੈ, ਕੇਂਦਰ ਸਰਕਾਰ ਨੇ ਗੱਲਬਾਤ ਕਰਨੀ ਹੁੰਦੀ ਹੈ, ਕੇਂਦਰ ਸਰਕਾਰ ਜਗ੍ਹਾ ਸਥਾਨ ਦੱਸਣਾ ਹੁੰਦਾ। ਆ ਪਿਛਲੇ ਅੰਦੋਲਨ ਦੌਰਾਨ ਤੁਸੀਂ ਦੇਖਿਆ ਹੋਣਾ ਕਿ ਵਿਗਿਆਨ ਭਵਨ ਦੇ ਵਿੱਚ ਤੇਰਾਂ ਚੌਦਾਂ ਵਾਰ ਵਾਰਤਾ ਹੋਈ ਸੀ, ਕੇਂਦਰ ਸਰਕਾਰ ਦੀਆਂ ਚਿੱਠੀਆਂ ਆਉਂਦੀਆਂ ਸੀ। ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕਰਕੇ ਮੈਨੂੰ ਨਹੀਂ ਪਤਾ ਸਾਬਤ ਕੀ ਕਰਨਾ ਚਾਹੁੰਦੇ ਆ। ਅਸਲ ਇਹਨਾਂ ਦੀ ਮਨਸ਼ਾ ਸਹੀ ਨਹੀਂ ਹੈਗੀ ਜੀ ਬੀਜੇਪੀ ਵਾਲਿਆਂ ਦੀ।
ਠੀਕ ਹੈ, ਠੀਕ ਹੈ ਜੰਗਵੀਰ ਜੀ। ਸੋ ਉਮੀਦ ਕਰਦੇ ਹਾਂ ਕਿ ਜਿਸ ਹਿਸਾਬ ਦੇ ਨਾਲ ਕਿਸਾਨ ਸੰਘਰਸ਼ ਦੇ ਰਾਹ ਪਏ ਹੋਏ ਨੇ, ਤਾਂ ਮੰਗਾਂ ਨੂੰ ਲੈ ਕੇ ਸ਼ਾਇਦ ਕੋਈ ਕੇਂਦਰ ਗੌਰ ਜ਼ਰੂਰ ਫਰਮਾਏਗੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਜ਼ੀ ਮੀਡੀਆ ਦੇ ਨਾਲ ਗੱਲਬਾਤ ਕੀਤੀ।